ਜੀ ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਚੱਲੇ ਆ ਇੱਕ ਛੋਟੀ ਜੀ ਰਾਈਡ ਤੇ, ਤੇ ਆਪਣੇ ਨਾਲ ਦੇ ਪਿੰਡ ਹੀ ਆ ਤੇ ਬਹੁਤ ਸੋਹਣਾ ਵਿਊ ਆ ਉੱਥੇ ਨਹਿਰ ਦੇ ਕਿਨਾਰੇ। ਆਪਾਂ ਸਾਈਕਲ ਦੀ ਥੋੜੀ ਜਿਹੀ ਰਾਈਡ ਦੀ ਵੀਡੀਓ ਪਾਵਾਂਗੇ ਤੇ ਬਣੇ ਰਹੋ ਤੁਸੀਂ ਵੀਡੀਓ ਨਾਲ, ਤੇ ਬਹੁਤ ਸੋਹਣੀ ਵੀਡੀਓ ਹੋਊਗੀ ਇਹ। ਤੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤੁਹਾਡੀ ਸਪੋਰਟ ਦੀ ਸਖਤ ਜ਼ਰੂਰਤ ਹੈ ਜੀ। ਹਾਂਜੀ, ਤੂੜੀ ਦਾ ਸੀਜ਼ਨ ਆ ਤੇ ਤੂੜੀ ਕਿਸਾਨ ਵੀਰ ਆਪਣੇ ਵੱਢ ਰਹੇ ਆ ਤੇ ਧੂੜ ਧੂੜ ਵੀ ਥੋੜੀ ਘਣੀ ਪੈਂਦੀ ਆ ਉੱਪਰ, ਤੇ ਥੋੜੀ ਥੋੜੀ ਹਵਾ ਵੀ ਚੱਲ ਰਹੀ ਆ, ਇਸ ਕਰਕੇ ਥੋੜਾ ਜਿਹਾ ਜ਼ੋਰ ਵੀ ਲੱਗ ਰਿਹਾ ਥੋੜਾ ਘਣਾ। ਹਾਂਜੀ, ਆ ਆ ਗਈ ਸਾਹਮਣੇ ਨਹਿਰ, ਜੂਸ ਦੀਆਂ ਲੱਗੀਆਂ ਹੋਈਆਂ ਰੇਹੜੀਆਂ ਤੇ ਪਾਣੀ ਭਰਦੇ ਹੋਏ ਜਵਾਕ। ਹਾਂਜੀ, ਜਿਹੜਾ ਇੱਥੇ ਨਜ਼ਾਰਾ ਆਉਂਦਾ ਉਹ ਕਿਤੇ ਨਹੀਂ ਆਉਂਦਾ ਜੀ। ਦੇਖ ਸਕਦੇ ਹੋ ਤੁਸੀਂ ਆ ਠੰਡੀ ਠੰਡੀ ਹਵਾ, ਇੱਧਰ ਦਰਖਤ, ਨਹਿਰ ਦੇ ਕਿਨਾਰੇ ਜਿਹੜਾ ਸਕੂਨ ਇੱਥੇ ਸੁਬਾਹ ਮਿਲਦਾ, ਉਹ ਸੁਬਾਹ ਸਕੂਨ ਜਿਹੜਾ ਮਿਲਦਾ ਨਾ, ਉਹਦੀ ਗੱਲਬਾਤ ਹੀ ਕੋਈ ਵੱਖਰੀ ਹੁੰਦੀ ਹੈ ਜੀ। ਤੇ ਆ ਮੈਂ ਦੇਖ ਸਕਦੇ ਹੋ ਤੁਸੀਂ ਜਾਨਵਰਾਂ ਦੀਆਂ ਚੀਂ ਚੀਂ ਕਰਦੀਆਂ ਆਵਾਜ਼ਾਂ ਤੇ ਸਾਹਮਣੇ ਨਹਿਰ, ਇਹਦਾ ਸਕੂਨ ਆ ਨਾ, ਵਾਹ ਜੀ ਵਾਹ। ਠੰਡੀ ਠੰਡੀ ਚੱਲਦੀ ਹਵਾ, ਉਧਰੋਂ ਪੰਛੀਆਂ ਦੀ ਚਹਿਕ ਚਹਾਹਟ, ਜਿਹੜੀ ਇੱਥੇ ਸੰਤੁਸ਼ਟੀ ਤੇ ਸਕੂਨ ਆ ਜਿਹੜਾ, ਉਹ ਮੈਨੂੰ ਨਹੀਂ ਲੱਗਦਾ ਕਿਤੇ ਮਿਲਦਾ। ਕੁਦਰਤ ਦਾ ਨਜ਼ਾਰਾ ਇੱਥੇ ਵੱਖਰਾ। ਤੁਸੀਂ ਵੀ ਟਾਈਮ 'ਚੋਂ ਟਾਈਮ ਕੱਢ ਕੇ ਘੁੰਮਣ ਜਾਇਆ ਕਰੋ ਕਿਤੇ ਆਪਣੇ ਆਸ-ਪਾਸ ਪਿੰਡਾਂ ਸ਼ਹਿਰਾਂ ਵਿੱਚ। ਕੁਦਰਤੀ ਸਰੋਤ ਹੁੰਦੇ ਆ, ਜਿਵੇਂ ਨਹਿਰ ਹੋ ਗਈ, ਝੀਲਾਂ ਝੂਲਾਂ ਵੀ ਹੁੰਦੀਆਂ ਕਈ ਥਾਵਾਂ 'ਤੇ, ਅਤੇ ਉੱਥੇ ਤੁਸੀਂ ਜਾਇਆ ਕਰੋ। ਹਾਂਜੀ, ਸਾਹਮਣੇ ਮਧੂਮੱਖੀ ਪਾਲਣ ਵੀ ਹੋ ਰਿਹਾ ਜੀ ਇੱਥੇ। ਆ ਵੇਖੋ ਜੀ, ਇਹਦਾ ਸ਼ਹਿਦ ਹੋਵੇ ਨਾ ਜਿਹੜੀ ਮਧੂਮੱਖੀ ਦਾ, ਇਹਦਾ ਵੱਖਰਾ ਹੀ ਸ਼ਹਿਦ ਹੋਊਗਾ ਜੀ। ਪੂਰਾ ਕੁਦਰਤੀ ਤਰੀਕੇ ਨਾਲ ਤਿਆਰ ਹੋ ਰਿਹਾ ਜੀ ਇਹ ਸ਼ਹਿਦ।
ਹਾਂਜੀ, ਗਰਮੀ ਦਾ ਮਹੀਨਾ ਤੇ ਤੂੰ ਤਾਂ ਲੱਗ ਹੀ ਜਾਂਦੀ ਆ। ਤੇ ਪਾਣੀ ਪੀ ਕੇ ਤੇ ਬਹਿੰਦੇ ਆ ਨਹਿਰ ਦੇ ਕਿਨਾਰੇ। ਇੱਥੇ ਕਈ ਲੋਕ ਇੱਥੇ ਫਿਸ਼ਿੰਗ ਵੀ ਕਰਨ ਆਉਂਦੇ ਆ, ਤੇ ਹੁਣ ਤਾਂ ਨਹੀਂ ਇੱਥੇ। ਇੱਕ ਦੋ ਦਿਨ ਪਹਿਲਾਂ ਆਇਆ ਸੀ ਮੈਂ, ਉਦੋਂ ਕੁੰਡੀਆਂ ਲਾਈ ਬੈਠੇ ਸੀ, ਮੱਛੀ ਫੜਦੇ ਪਏ ਸੀ ਤੇ ਫਿਸ਼ਿੰਗ ਕਰਦੇ ਆ ਇੱਥੇ ਲੋਕ। ਤੇ ਵਧੀਆ ਜੀ ਇੱਥੇ ਦ੍ਰਿਸ਼ ਵੀ ਵੈਸੇ ਸੋਹਣਾ, ਹਰਿਆ ਭਰਿਆ ਜੰਗਲ ਦੀ ਜੰਗਲ ਟਾਈਪ ਹੀ ਮੰਨ ਸਕਦੇ ਹਾਂ ਆਪਾਂ ਇਹਨੂੰ। ਪਰ ਜੰਗਲ ਦਰਖਤ ਹੁਣ ਪੰਜਾਬ 'ਚ ਤੁਹਾਨੂੰ ਪਤਾ ਵਿਰਲੇ ਵਿਰਲੀ ਥਾਂ ਹੀ ਰਹਿ ਗਏ ਆ। ਤੇ ਇੱਥੇ ਖੜਾਉਂਦੇ ਆਪਾਂ ਸਾਈਕਲ ਆਪਣੀ ਹੂੰ ਤੇ ਬਹਿੰਦੇ ਹਾਂ ਨਦੀ ਦੇ ਕਿਨਾਰੇ, ਸੌਰੀ ਨਦੀ ਦੇ ਨਹੀਂ, ਨਹਿਰ ਦੇ ਕਿਨਾਰੇ। ਨਹਿਰ ਦੇ ਕਿਨਾਰੇ ਫੋਟੋ ਵੀ ਇੱਥੇ ਤਾਂ ਕਾਇਮ ਆਊਗੀ ਜੀ, ਇੱਕ ਦੀ ਫੋਟੋ ਵੀ ਸ਼ੂਟ ਕਰ ਲੈਂਦੇ ਹਾਂ ਆਪਾਂ ਇੱਥੇ। ਹਾਂਜੀ ਬਾਈ, ਇੱਧਰ ਤੁਸੀਂ ਦੇਖ ਸਕਦੇ ਇੱਧਰ ਨਰਸਰੀ ਆ ਆਪਣੇ, ਤੇ ਇੱਥੋਂ ਦਰਖਤ ਦਰੁਖਤ ਵੀ ਮਿਲਦੇ ਆ। ਆਹ ਨਰਸਰੀ ਆ ਮਗਰ ਜਿਹੜਾ ਵੇਖ ਸਕਦੇ ਹੋ ਬੈਕਗਰਾਉਂਡ 'ਚ, ਤੇ ਇੱਥੋਂ ਦਰਖਤ ਦਰੁਖਤ ਵੀ ਮਿਲ ਜਾਂਦੇ ਹੁੰਦੇ ਆ, ਤੇ ਵਧੀਆ ਇੱਥੇ ਫਲਦਾਰ ਵੀ ਹੁੰਦੇ ਆ। ਸਰਕਾਰੀ ਨਰਸਰੀ ਆ ਇਹ। ਤੇ ਅੱਜ ਦੇਖਭਾਲ ਵਾਲੇ ਮੈਨੂੰ ਲੱਗਦਾ ਰੋਟੀ ਰੂਟੀ ਖਾਈ ਜਾਂਦੇ ਆ, ਦਿਖਦਾ ਨਹੀਂ ਪਿਆ ਕੋਈ। ਨਹੀਂ, ਇਹ ਕਾਹਦਾ ਵਣ ਵਿਭਾਗ ਸਰਕਾਰੀ ਆ ਇਹ?
ਹਾਂ, ਸਰਕਾਰੀ ਹੈ।
ਠੀਕ ਆ। ਤੇ ਹੋਰ?
ਹੋਰ ਬਸ ਵਧੀਆ ਵਧੀਆ, ਹੋਰ ਸਾਰੇ ਬੂਟੇ ਲੱਗੇ ਇੱਧਰ।
ਠੀਕ ਆ। ਤੇ ਡਿਊਟੀ ਤੇਰੀ ਇੱਥੇ ਆ ਬਈ?
ਹਾਂਜੀ ਹਾਂਜੀ ਵੀਰੇ, ਮੇਰੀ ਡਿਊਟੀ।
ਠੀਕ ਆ। ਤੇ ਕਿਹੜੇ ਕਿਹੜੇ ਬੂਟੇ ਕਿ ਸਾਰੇ ਹੀ ਆ?
ਹਾਂ, ਸਾਰੇ ਆ ਵੀਰੇ, ਨਿੰਮ, ਜਾਮਣ, ਹੋਰ ਵਾਹਵਾ ਬੂਟੇ ਸਾਰੇ, ਟਾਹਲੀ ਵਗੈਰਾ, ਕਿੱਕਰ।
ਅੱਛਾ, ਠੀਕ ਆ। ਲੋਕੇਸ਼ਨ ਬਹੁਤ ਵਧੀਆ ਨਾ ਇੱਥੇ,
ਹਾਂ ਹਾਂ, ਲੋਕੇਸ਼ਨ ਵਧੀਆ ਬਾਈ।
ਸਾਰੇ ਆਉਂਦੇ ਨੇ ਇੱਥੇ ਘੁੰਮਣ ਘਾਮਣ।
ਹਾਂ।
ਲਓ ਜੀ, ਅੱਜ ਦਿਖਾਉਂਦੇ ਆ ਤੁਹਾਨੂੰ ਕੋਠੀ ਅੰਗਰੇਜ਼ਾਂ ਵੇਲੇ ਦੀ। ਤੇ ਇੱਥੇ ਅੰਗਰੇਜ਼ ਰਹਿੰਦੇ ਹੁੰਦੇ ਸੀ ਪਹਿਲਾਂ, ਤੇ ਪੁਰਾਣੀਆਂ ਕੋਠੀਆਂ ਜੀ ਇੱਥੇ ਦੋ ਤਿੰਨ, ਤੇ ਦਿਖਾਊਂਗਾ ਤੁਹਾਨੂੰ ਮੈਂ ਅੰਗਰੇਜ਼ਾਂ ਵੇਲੇ ਦੀਆਂ ਕੋਠੀਆਂ। ਇੱਥੇ ਕੁਆਟਰ ਮਿਲੇ ਹੋਏ ਆ ਸਰਕਾਰੀ, ਹੁਣ ਤਾਂ ਸਰਕਾਰੀ ਵਣ ਵਿਭਾਗ ਵਾਲੇ ਜਿਹੜੇ ਹੁੰਦੇ ਆਪਣੇ ਉੱਥੇ, ਇੱਥੇ ਇਹਨਾਂ ਦੇ ਬੰਦੇ ਰਹਿੰਦੇ ਆ। ਤੇ ਦਿਖਾਉਂਦੇ ਆ ਤੁਹਾਨੂੰ ਇੱਥੇ ਦੀ ਗੱਲਬਾਤ। ਵੇਖੋ ਜੀ, ਮਗਰਲੀ ਸਾਈਡ ਅੰਗਰੇਜ਼ਾਂ ਵੇਲੇ ਦੀਆਂ ਕੋਠੀਆਂ ਜੀ ਇਹ। ਹਾਂਜੀ, ਵੇਖ ਸਕਦੇ ਹੋ ਤੁਸੀਂ, ਹੁਣ ਤਾਂ ਆਹ ਅੰਗਰੇਜ਼ ਬਾਊ ਜੀ ਰਹਿੰਦੇ ਆ ਇੱਥੇ। ਵੇਖ ਸਕਦੇ ਹੋ ਤੁਸੀਂ, ਕੋਠੀ ਅੰਗਰੇਜ਼ਾਂ ਵੇਲੇ ਦੀ ਹੈ। ਪੁਰਾਣੇ ਕੁਆਟਰ ਹੋਣਗੇ ਮੇਰੇ ਹਿਸਾਬ ਨਾਲ ਇਹ, ਜਿਹੜੇ ਹਿਸਾਬ ਨਾਲ ਦਿਖਦੇ ਪਏ ਆ। ਹੁਣ ਇੱਥੇ ਸਰਕਾਰੀ ਰਿਹਾਇਸ਼ ਆ ਇੱਥੇ, ਤੇ ਪੁਰਾਣੇ ਬੰਦੇ ਰਹਿੰਦੇ ਆ ਇੱਥੇ। ਇੱਧਰ ਬੈਕ ਸਾਈਡ ਭੇਡਾਂ ਦਾ ਚਾਰਾ ਏ, ਬਾਈ ਭੇਡਾਂ ਚਾਰ ਰਹੇ ਆ। ਹਾਂਜੀ ਬਾਈ, ਕੀ ਹਾਲ ਆ?
बढ़िया है।
ਤੇ ਭੇਡਾਂ ਹੈ ਚਾਰੀ ਜਾਂਦੇ ਆ?
भेड़ो भेड़ो।
ਠੀਕ ਆ, ਇਹਦਾ ਬੱਚੇ ਆ ਨਾ ਹਜੇ ਬਾਹਲੇ।
ये छोटे बच्चे भेड़ो आगे टप गए।
ਠੀਕ ਆ। ਹੋਰ ਕੀ ਉੱਨ ਵਿਕਦੀ ਹੁੰਦੀ ਆ ਇਹਨਾਂ ਦੇ ਕਿ ਹੋਰ ਵੀ ਕੋਈ ਕੰਮ ਹੁੰਦੀਆਂ?
ना उन
ਉੱਨ ਹੀ ਵਿਕਦੀ ਆ। ਠੀਕ। ਕੀ ਰੇਟ ਹੁੰਦਾ ਇਹਨਾਂ ਦਾ?
उनचालीस रुपये के जी।
ਚਾਲੀ ਰੁਪਏ?
के जी।
ਠੀਕ ਆ, ਇੱਕ ਸੌ ਉਨਚਾਲੀ।
खाली।
ਠੀਕ ਆ, ਉੱਨ ਦਾ।
हाँ।
ਠੀਕ ਆ। ਜੇ ਊਂ ਕਿਸੇ ਨੇ ਲੈਣੀਆਂ ਹੁਣ ਕੀ ਰੇਟ ਰੂਟ ਹੁੰਦਾ ਇਹਨਾਂ ਦਾ?
अभी ये बच्चा बिक जाएगा चार पाँच महीनों में।
ਕਿੰਨੇ ਕੁ ਦਾ ਹੁੰਦਾ ਇਹ?
बच्चा पाँच हजार छः हजार।
ਠੀਕ, ਵਧੀਆ ਕੰਮ ਆ ਨਾ ਇਹ।
काम तो बढ़िया कहना था आज दिन बिक जाएंगे।
ਹਾਂ, ਕਿੱਥੋਂ ਤੁਸੀਂ ਬਾਈ?
रास्ता।
ਰਾਜਸਥਾਨ, ਠੀਕ ਆ। ਹਾਂਜੀ ਦੋਸਤੋ, ਤੁਸੀਂ ਵੇਖ ਸਕਦੇ ਹੋ ਮਗਰ ਝੱਲ ਪੁਲ ਆ ਇਹ, ਪਾਣੀ ਨਿਕਲਦਾ ਹੋਇਆ ਦੇਖ ਸਕਦੇ ਹੋ, ਝੱਲ ਪੁਲ ਆ ਇਹ। ਤੇ ਬਹੁਤ ਹੀ ਸੋਹਣਾ ਦ੍ਰਿਸ਼ ਹੈ ਇੱਥੇ, ਕੁਦਰਤੀ ਸੋਮੇ ਆ। ਤੇ ਆਹ ਜਿਹੜਾ ਪੁਲ ਆ ਜੀ, ਇਹ ਵੀ ਅੰਗਰੇਜ਼ਾਂ ਨੇ ਬਣਾਇਆ। ਜਿਹੜੀ ਕੋਠੀ ਦਿਖਾ ਗਏ ਆ, ਉਹ ਅੰਗਰੇਜ਼ਾਂ ਨੇ ਬਣਾਇਆ ਲੱਗਦਾ ਮੈਨੂੰ ਤਾਂ। ਝੱਲ ਪੁਲ ਆ ਇਹਦਾ ਨਾਂ, ਬਹੁਤ ਸੋਹਣਾ ਦ੍ਰਿਸ਼ ਹੁੰਦਾ। ਹਾਂਜੀ ਦੋਸਤੋ, ਹੁਣ ਵੀਡੀਓ ਨੂੰ ਕਰਦੇ ਆ ਆਪਾਂ ਬੰਦ। ਹੁਣ ਕਿਸੇ ਹੋਰ ਵਲੌਗ ਨਾਲ ਤੇ ਵਧੀਆ ਵੀਡੀਓ ਨਾਲ ਮਿਲਾਂਗੇ ਤੁਹਾਨੂੰ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।